ਕਿ ਲੋਕ ਕਹਿੰਦੇ ਜੀ ਅਸੀਂ ਅ, ਤਾਂ ਅ, ਮਤਲਬ ਕਿ ਆਧਾਰ ਕਾਰਡ ਪਹਿਲਾਂ ਹੀ ਦਿੱਤੇ ਹੋਏ ਨੇ।
ਹਾਂ।
ਆਧਾਰ ਕਾਰਡ ਪਹਿਲਾਂ ਹੀ ਦਿੱਤੇ ਹੋਏ ਨੇ। ਇਹ ਆਪਾਂ ਦਿੰਨੇ ਆਧਾਰ ਕਾਰਡ, ਪਰ ਅਸੀਂ ਪਰਮਿਸ਼ਨ ਨਹੀਂ ਦਿੱਤੀ ਹੋਈ, ਮਨਜ਼ੂਰੀ ਨਹੀਂ ਦਿੱਤੀ ਹੋਈ ਵੀ ਆਹ ਸਾਡੇ ਬੱਚੇ ਦਾ ਆਧਾਰ ਕਾਰਡ ਹੈ, ਆਹ ਸਾਡੇ ਡਾਕੂਮੈਂਟ ਆ ਬੱਚੇ ਦੇ, ਤੁਸੀਂ ਇਹਨੂੰ ਆਪਣਾ ਅ, ਜਿੱਥੇ ਮਰਜ਼ੀ ਵਰਤ ਲਓ।
ਜਦੋਂ ਐਡਮਿਸ਼ਨ ਕਰਾਉਂਦੇ ਉਦੋਂ
ਹੁਣ ਅਸੀਂ ਦਸਤਖਤ ਕਰ ਰਹੇ ਹਾਂ, ਨਾਲ ਦਸਤਖਤ ਕਰਾ ਰਹੇ ਨੇ, ਉਹ ਅਸੀਂ ਮਨਜ਼ੂਰੀ ਦੇ ਦਾਂਗੇ। ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਹਿਜੂਜ ਹੁੰਦਾ, ਆਪਾਂ ਮਨਜ਼ੂਰੀ ਦੇਈ ਬੈਠੇ ਹੋਵਾਂਗੇ।
ਹੂੰ
ਤੁਹਾਡੇ ਬੱਚੇ ਨੂੰ ਕੱਲ ਨੂੰ ਕੋਈ ਉੱਥੇ ਉਹ ਅ, ਕਿਸੇ ਤਰ੍ਹਾਂ ਦੀ ਮ, ਦਵਾਈ, ਕੋਈ ਵੈਕਸੀਨ ਲਾਈ ਜਾਂਦੀ ਆ ਹਸਪਤਾਲ ਦੇ ਵਿੱਚ, ਕੋਈ ਬੂੰਦਾਂ ਪਾਈਆਂ ਜਾਂਦੀਆਂ, ਅਸੀਂ ਲਿਖ ਕੇ ਦਿੱਤੇ ਹੋਵਾਂਗੇ, ਅ, ਲਿਖੀ ਬੈਠੇ ਹੋਵਾਂਗੇ, ਸਾਨੂੰ ਪਤਾ ਵੀ ਨਹੀਂ ਲੱਗਣ ਦੇਣਾ।
ਕਲੇਮ ਨਹੀਂ ਕਰ ਸਕਦੇ। ਹੂੰ
ਅਸੀਂ ਜਦੋਂ ਕੱਲ ਨੂੰ ਕਿਸੇ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਕਿਸੇ ਜੱਜ ਸਾਹਿਬ ਕੋਲ ਜਾਵਾਂਗੇ ਵੀ ਸਾਡੇ ਨਾਲ ਆਹ ਧੱਕਾ ਹੋਇਆ, ਸਾਨੂੰ ਤਾਂ ਦੱਸਿਆ ਤੱਕ ਨਹੀਂ ਗਿਆ, ਉਹ ਕੱਢ ਕੇ ਤੁਹਾਡਾ ਉਹ ਜਿਹੜਾ ਲਿਖਤੀ ਦਿੱਤਾ ਹੋਇਆ ਮੂਹਰੇ ਕਰ ਦੇਣਗੇ ਵੀ ਆਹ ਦੇਖੋ ਜੀ, ਇਹ ਸੋਡਾ ਤੁਹਾਡੀ ਦਿੱਤੀ ਹੋਈ ਮਨਜ਼ੂਰੀ ਹੈ। ਮੈਂ ਇਹਦੀ ਕਰੋਨਾ ਦੀ ਉਦਾਹਰਨ ਦਿੰਦਾ ਇਹਦੇ ਤੇ।
ਹਾਂ।
ਕਰੋਨਾ ਵੇਲੇ ਜਿਹੜੀ ਵੈਕਸੀਨ ਲਾਈ ਉਹਦਾ ਨੁਕਸਾਨ ਹੋਇਆ, ਜਿਹੜੀ ਵੈਕਸੀਨ ਬਣਾਈ ਗਈ ਜਿਹੜੀ ਕੰਪਨੀ ਦੁਆਰਾ, ਇਹਨੇ ਖੁਦ ਮੰਨਿਆ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਨੁਕਸਾਨ ਕੀਤਾ। ਕੇਸ ਸੁਪਰੀਮ ਕੋਰਟ ਚਲਾ ਜਾਂਦਾ, ਸਰਕਾਰ ਸਾਫ਼ ਤੌਰ ਤੇ ਮੁੱਕਰ ਜਾਂਦੀ ਹੈ ਵੀ ਅਸੀਂ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕੀਤੀ, ਲੋਕਾਂ ਨੇ ਆਪਣੀ ਮਰਜ਼ੀ ਨਾਲ ਟੀਕੇ ਲਵਾਏ ਆ।
ਹੂੰ ਹੂੰ
ਜਦੋਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਕਿੰਨੀ ਜ਼ਬਰਦਸਤੀ ਦੇ ਨਾਲ ਕਿਸੇ ਦਾ ਪਾਸਪੋਰਟ ਨਹੀਂ ਬਣਨ ਦੇਣਾ, ਕਿਸੇ ਦਾ ਆਧਾਰ ਕਾਰਡ ਨਹੀਂ ਬਣਨ ਦੇਣਾ, ਕੋਈ ਟੀਚਰ ਆ ਤੈਨੂੰ ਸਕੂਲ ਤਾਂ ਆਏਗਾ ਟੀਕਾ ਲਵਾ ਕੇ ਆ, ਕੋਈ ਜਹਾਜ਼ ਚੜ੍ਹਨਾ ਜਹਾਜ਼ ਤਾਂ ਚੜ੍ਹੇਗਾ ਪਹਿਲਾਂ ਟੀਕਾ ਲਵਾ ਕੇ ਆ। ਕਿੰਨੀ ਜ਼ਬਰਦਸਤੀ ਨਾਲ ਸਾਡੇ ਟੀਕੇ ਲਾਏ ਗਏ ਨਾ, ਸਰਕਾਰ ਮੁੱਕਰ ਗਈ। ਦੂਜੇ ਪਾਸੇ ਜਦੋਂ ਕਟਹਿਰੇ ਦੇ ਵਿੱਚ ਆ ਕੇ